ਭਾਗ ਮਿਲਖਾ ਭਾਗ ਦਾ ਤੁਸੀਂ ਜ਼ਿਕਰ ਕੀਤਾ ਹੈ, ਅ, ਇੱਕ ਗਾਣਾ ਤੁਸੀਂ ਕਰ ਰਹੇ ਹੋ, Milkha Singh ਨੂੰ ਤੁਸੀਂ ਫੀਚਰ ਕਰ ਰਹੇ ਹੋ ਉਸ ਵਿੱਚ, ਹੈ ਨਾ?
ਮੈਂ ਨਹੀਂ ਜੀ ਕਰ ਰਿਹਾ, ਮੇਰੇ ਫਾਦਰ ਸਾਹਿਬ ਲੈਜੈਂਡਰੀ ਔਰ ਅ, ਸਰਦਾਰੀ ਉਹਨਾਂ ਦਾ ਕਮਬੈਕ ਐਲਬਮ ਹੈ ਔਰ ਸ਼ੌਂਕ ਜਵਾਨੀ ਦੇ ਟੀ ਸੀਰੀਜ਼ ਦਾ ਮੈਂ thank you ਕਰਦਾ। ਔਰ ਅਸੀਂ ਸਿਰਫ ਮੇਰੀ ਰੀਝ ਸੀਗੀ ਜੀ ਕਿ ਅ, ਉਹ ਗਾਣਾ ਇਦਾਂ ਹੈ ਕਿ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ, ਇਹਦਾ ਮਤਲਬ ਜਿੱਥੋਂ ਬੰਦਾ ਲੰਘੇ ਬੰਦਾ ਕਹਿਣਾ ਉਹ ਜਾਂਦਾ। ਸੋ ਮੇਰਾ ਸਿਰਫ ਇਦਾਂ ਸੀਗਾ ਵੀ ਕੌਣ ਸ਼ਖਸ ਹੋਊਗਾ ਜਿਨ੍ਹਾਂ ਨੂੰ ਅਸੀਂ ਲੈ ਸਕਦੇ ਹਾਂ। ਫਾਦਰ ਸਾਹਿਬ ਦਾ ਤਾਂ ਗਾਣਾ ਹੈਗਾ ਹੀ ਆ। ਸੋ ਸਿਰਫ ਮਿਲਖਾ ਜੀ ਇੱਕ ਐਸੀ ਆਇਡੈਂਟੀਟੀ ਹੈ ਜੋ ਭਾਗ ਮਿਲਖਾ ਸਾਹਿਬ ਤੋਂ ਬਾਅਦ ਉਹਨਾਂ ਨੂੰ ਇੱਕ ਜੀਵਨ ਮਿਲ ਗਿਆ। ਨਹੀਂ ਤਾਂ ਅੱਜ ਬਲਬੀਰ ਸਿੰਘ ਜੀ ਵੀ ਨੇ, ਬਹੁਤ ਇਦਾਂ ਦੇ ਆਰਟਿਸਟ ਨੇ। ਬਲਬੀਰ ਸਿੰਘ ਜੀ ਵੀ Olympian is also featuring in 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 the video. So I feel very proud ਕਿ ਮਿਲਖਾ ਜੀ ਨੇ ਭਾਗ ਮਿਲਖਾ ਭਾਗ ਤੋਂ ਬਾਅਦ ਹਾਂ ਕੀਤੀ। ਇਹ
ਉਹਨਾਂ ਨੂੰ ਮਨਾਉਣਾ ਔਖਾ ਸੀ ਜਾਂ ਸੌਖਾ ਸੀ?
ਇਹ ਮੇਰੇ ਨਹੀਂ ਜੀ, ਬਿਲਕੁਲ ਨਹੀਂ ਜੀ।
Because ਉਹ ਇੰਨੇ ਸੌਖੇ ਆਉਂਦੇ ਨਹੀਂ।
ਅ, ਮੈਨੂੰ ਪਤਾ ਉਹ ਮੈਂ ਰਾਤਾਂ ਅ, ਜਿਉਂਦਾ ਆਇਆ, ਰਾਤ ਦਿਨ ਜਿਉਂਦੇ ਆਏ, ਮੈਂ ਬਸ ਮਗਰ ਪਿਆ ਰਿਹਾ, ਅਰਦਾਸਾਂ ਚੱਲੀਆਂ ਬਹੁਤ। ਔਰ ਮੈਂ ਉਹਨਾਂ ਦਾ ਸਾਰੀ ਜ਼ਿੰਦਗੀ thank you ਕਰੂੰਗਾ ਕਿ ਉਹਨਾਂ ਨੇ ਮੇਰੇ ਫਾਦਰ ਸਾਹਿਬ ਦੇ ਗਾਣੇ 'ਚ ਆ ਕੇ ਗਾਣੇ ਨੂੰ ਵੀ ਜੀਵਨ ਦਿੱਤਾ, ਕਿ ਕਿਉਂਕਿ comeback could not have been better than that, I think.